ਜਦ ਕਲਾਕਾਰ ਸੀ ਕੋਈ ਕੋਈ, ਮੈਂ ਹੱਥ ਦਾ ਮਾਈਕ ਬਣਾਉਂਦਾ ਸੀ। ਜਦ ਕਲਾਕਾਰ ਸੀ ਕੋਈ ਕੋਈ, ਮੈਂ ਹੱਥ ਦਾ ਮਾਈਕ ਬਣਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਕਹਿੰਦੇ ਸੀ ਸਾਰੇ ਲੰਡਰ ਜਾ, ਬੜਾ ਚਾਅ ਹੁੰਦਾ ਸੀ ਜਲੰਧਰ ਦਾ। ਕਹਿੰਦੇ ਸੀ ਸਾਰੇ ਲੰਡਰ ਜਾ, ਬੜਾ ਚਾਅ ਹੁੰਦਾ ਸੀ ਜਲੰਧਰ ਦਾ। ਜਦ ਟੀ ਵੀ ਉੱਤੇ ਸੋਮਵਾਰ ਨੂੰ ਲਿਸ਼ਕਾਰਾ ਜਿਹਾ ਆਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਗੱਲ ਕਰਦਾ ਹਾਂ ਉਸ ਵੇਲੇ ਦੀ, ਜਦ ਅਕਲ ਵੀ ਨਹੀਂ ਸੀ ਧੇਲੇ ਦੀ। ਗੱਲ ਕਰਦਾ ਹਾਂ ਉਸ ਵੇਲੇ ਦੀ, ਜਦ ਅਕਲ ਵੀ ਨਹੀਂ ਸੀ ਧੇਲੇ ਦੀ। ਵਿੱਚ ਸੁਣ ਕੇ ਗਾਣੇ ਟੀ ਵੀ ਦੇ, ਫਿਰ ਨਾਲ ਨਾਲ ਮੈਂ ਗਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਜਦ ਆਉਂਦਾ ਸੀ ਵਿੱਚ ਲੋਕਾਂ ਦੇ, ਖੜ੍ਹਦਾ ਸੀ ਹੇਠ ਬਰੋਟੇ ਦੇ। ਜਦ ਆਉਂਦਾ ਸੀ ਵਿੱਚ ਲੋਕਾਂ ਦੇ, ਚੱਕ ਲੈਂਦੇ ਸੀ ਹੱਥਾਂ 'ਤੇ। ਫਿਰ ਪਿੰਡ ਪੜਾਂਜੀਆਂ ਮਿੱਕੀ ਨੂੰ ਦਸ ਦਸ ਦੇ ਨੋਟ ਫੜਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ। ਜਦ ਚੌਥੀ ਦੇ ਵਿੱਚ ਪੜ੍ਹਦਾ ਸੀ, ਮੰਜੇ 'ਤੇ ਖੜ੍ਹ ਕੇ ਗਾਉਂਦਾ ਸੀ।